ਅਮਰੀਕਾ ਨੇ ਭਾਰਤ ਉੱਤੇ 50% ਟੈਰਿਫ ਜਿਹੜੇ ਲਗਾਏ ਸੀ, ਉਹ ਟੈਰਿਫ ਲਾਗੂ ਹੋ ਗਏ ਨੇ ਔਰ ਇਸ ਦਾ ਭਾਰਤ ਦੇ ਵੱਖ-ਵੱਖ ਖੇਤਰਾਂ ਦੇ ਉੱਤੇ, ਸੈਕਟਰਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਕੀ ਅਸਰ ਪਊਗਾ, ਇਸੇ ਹੀ ਬਾਰੇ ਅੱਜ ਅਸੀਂ ਚਰਚਾ ਕਰਾਂਗੇ ਤੁਹਾਡੇ ਨਾਲ ਇਸ ਖਾਸ ਰਿਪੋਰਟ ਦੇ ਵਿੱਚ। ਸੋ America News ਬੁਲਟਨ ਦੇ ਵਿੱਚ ਅਸੀਂ ਅੱਜ ਝਾਤ ਮਾਰਨ ਜਾ ਰਹੇ ਹਾਂ ਅਮਰੀਕਾ ਦੇ ਵਿੱਚ ਭੇਜੇ ਜਾਣ ਵਾਲੇ ਸਮਾਨ ਦੇ ਉੱਤੇ ਜੋ 50% ਟੈਰਿਫ ਲਾਗੂ ਹੋਏ ਨੇ, ਉਹਦਾ ਅਸਰ ਕੀ ਪੈਣ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ simranjitkaurgill ਤੇ ਜ਼ਿਕਰ ਅਸੀਂ ਕਰ ਰਹੇ ਹਾਂ ਅਮਰੀਕੀ ਟੈਰਿਫ ਦਾ। ਸੋ ਭਾਰਤ ਤੋਂ ਅਮਰੀਕਾ ਭੇਜੇ ਜਾਣ ਵਾਲੇ ਸਮਾਨ ਦੇ ਉੱਤੇ 50% ਟੈਰਿਫ ਲਾਗੂ ਹੋ ਗਏ ਨੇ। ਗਲੋਬਲ ਟ੍ਰੇਡ ਰਿਸਰਚ ਇਨੀਸ਼ੀਏਟਿਵ ਦੀ ਇੱਕ ਰਿਪੋਰਟ ਆਈ ਹੈ। ਉਸ ਰਿਪੋਰਟ ਦੇ ਮੁਤਾਬਿਕ ਇਹ ਜਿਹੜਾ ਨਵਾਂ ਟੈਰਿਫ ਹੈ, ਭਾਰਤ ਦੇ ਲਗਭਗ 5.4 ਲੱਖ ਕਰੋੜ ਰੁਪਏ ਦੇ ਨਿਰਯਾਤ ਨੂੰ ਪ੍ਰਭਾਵਿਤ ਕਰ ਸਕਦਾ ਹੈ। ਸੋ 50% ਟੈਰਿਫ ਕਰਕੇ ਅਮਰੀਕਾ ਦੇ ਵਿੱਚ ਵਿਕਣ ਵਾਲੇ ਭਾਰਤੀ ਉਤਪਾਦ ਜਿਹੜੇ ਨੇ, ਭਾਵੇਂ ਉਸ 'ਚ ਕੱਪੜਾ ਹੋਵੇ, ਭਾਵੇਂ ਉਸ 'ਚ ਗਹਿਣੇ ਹੋਣ, ਜਵਾਹਰਾਤ ਹੋਣ, ਫਰਨੀਚਰ ਹੋਵੇ, ਭਾਵੇਂ ਕੋਈ ਸਮੁੰਦਰੀ ਭੋਜਨ ਹੋਵੇ, ਇਹ ਸਾਰੇ ਮਹਿੰਗੇ ਹੋ ਜਾਣਗੇ। ਇਹਦੇ ਨਾਲ ਉਹਨਾਂ ਦੀ ਮੰਗ ਹੈ ਜਿਹੜੀ, ਉਹ ਵੀ 70% ਤੱਕ ਘਟ ਸਕਦੀ ਹੈ। ਸੋ ਚੀਨ, ਵੀਅਤਨਾਮ ਤੇ ਮੈਕਸੀਕੋ ਵਰਗੇ ਘੱਟ ਟੈਰਿਫ ਵਾਲੇ ਜਿਹੜੇ ਦੇਸ਼ ਨੇ, ਉਹ ਇਹਨਾਂ ਚੀਜ਼ਾਂ ਨੂੰ ਸਸਤੀਆਂ ਕੀਮਤਾਂ ਦੇ ਉੱਤੇ ਵੇਚਣਾ ਸ਼ੁਰੂ ਕਰ ਦੇਣਗੇ। ਇਹਦੇ ਨਾਲ ਭਾਰਤੀ ਕੰਪਨੀਆਂ ਦਾ ਅਮਰੀਕੀ ਬਾਜ਼ਾਰ ਹਿੱਸਾ ਜਿਹੜਾ ਉਹ ਘਟ ਜਾਊਗਾ। ਆਬਵੀਅਸਲੀ ਜਦੋਂ ਭਾਰਤ ਦੀਆਂ ਚੀਜ਼ਾਂ ਅਮਰੀਕਾ 'ਚ ਮਹਿੰਗੀਆਂ ਵਿਕਣਗੀਆਂ ਤਾਂ ਲੋਕ ਵੀ ਉਹਨਾਂ ਚੀਜ਼ਾਂ ਨੂੰ ਖਰੀਦਣ ਤੋਂ ਕਤਰਾਉਣਗੇ। ਸੋ ਅਸਰ ਇਹਦਾ ਮਸ਼ੀਨਰੀ ਤੇ ਪੁਰਜ਼ਿਆਂ ਦੇ ਉੱਤੇ ਵੀ ਪਊਗਾ। ਆਟੋਮੋਟਿਵ ਪਾਰਟਸ ਸਭ ਤੋਂ ਵੱਧ ਪ੍ਰਭਾਵਿਤ ਹੁੰਦੇ ਨੇ ਜਦੋਂ ਇੱਦਾਂ ਦੇ ਟੈਰਿਫ ਲੱਗਦੇ ਨੇ। ਜਿਵੇਂ ਪਿਛਲੀ ਸਥਿਤੀ ਦਾ ਜ਼ਿਕਰ ਕਰਾਂ ਤਾਂ ਭਾਰਤ ਨੇ 2024 ਦੇ ਵਿੱਚ 19.16 ਬਿਲੀਅਨ ਡਾਲਰ ਦੇ ਇੰਜੀਨੀਅਰਿੰਗ ਸਮਾਨ ਦਾ ਨਿਰਯਾਤ ਕੀਤਾ ਸੀ, ਯਾਨੀ ਕਿ ਲਗਭਗ 1.68 ਲੱਖ ਕਰੋੜ ਰੁਪਏ ਬਣ ਜਾਂਦੇ ਨੇ। ਇਹਦੇ 'ਚ ਸਟੀਲ ਉਤਪਾਦ ਵੀ ਆਉਂਦੇ ਸੀ, machinery, automotive parts, electronical machinery, ਹੋਰ ਉਦਯੋਗਿਕ ਉਪਕਰਨ ਵੀ ਇਹਦੇ 'ਚ ਸ਼ਾਮਿਲ ਹੁੰਦੇ ਸੀ। ਅਮਰੀਕਾ ਕਾਰਾਂ, ਛੋਟੇ ਟਰੱਕਾਂ ਤੇ ਉਹਨਾਂ ਦੇ ਪੁਰਜ਼ਿਆਂ ਤੇ 25% ਡਿਊਟੀ ਲਗਾ ਰਿਹਾ ਹੈ, ਜਦਕਿ ਵਪਾਰਕ ਵਾਹਨਾਂ ਦੇ ਪੁਰਜ਼ਿਆਂ ਦੇ ਉੱਤੇ ਡਿਊਟੀ 10% ਲਗਾਈ ਜਾ ਰਹੀ ਹੈ। ਤੇ ਹੁਣ ਟੈਰਿਫ ਤੋਂ ਬਾਅਦ ਦੀ ਸਥਿਤੀ ਦਾ ਜੇ ਜ਼ਿਕਰ ਕਰਾਂ ਤਾਂ ਅਮਰੀਕਾ ਭਾਰਤੀ ਆਟੋ ਪਾਰਟਸ ਦੇ ਲਈ ਸਭ ਤੋਂ ਵੱਡਾ ਬਾਜ਼ਾਰ ਹੈ। ਵਿੱਤੀ ਸਾਲ 2025 ਦੇ ਵਿੱਚ ਆਟੋ ਪਾਰਟਸ ਦੇ ਕੁੱਲ ਨਿਰਯਾਤ ਦਾ ਲਗਭਗ 32% ਹਿੱਸਾ ਜਿਹੜਾ ਉਹ ਅਮਰੀਕਾ 'ਚ ਗਿਆ। ਸੋ ਇਸ ਟੈਰਿਫ ਵਾਧੇ ਦੇ ਨਾਲ 7 ਬਿਲੀਅਨ ਡਾਲਰ, ਯਾਨੀ ਕਿ ਲਗਭਗ 61,000 ਕਰੋੜ ਰੁਪਏ ਦੇ ਸਾਲਾਨਾ ਆਟੋ ਪਾਰਟਸ ਜਿਹੜੇ ਨੇ, ਉਹ ਨਿਰਯਾਤ ਦੇ ਵਿੱਚੋਂ 30,000 ਕਰੋੜ ਰੁਪਏ ਦੇ ਨਿਰਯਾਤ ਤੇ ਅਸਰ ਪਊਗਾ, ਯਾਨੀ ਕਿ ਲਗਭਗ 50% ਤੋਂ ਵੱਧ ਦਾ ਅਸਰ। ਇਹਦੇ ਨਾਲ ਹੀ ਇੰਜੀਨੀਅਰਿੰਗ ਸਮਾਨ, ਛੋਟੇ ਤੇ ਦਰਮਿਆਨੇ ਉਦਯੋਗ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ, ਜਿਹੜੇ ਕਿ ਇੰਜੀਨੀਅਰਿੰਗ ਸਮਾਨ ਦੇ ਨਿਰਯਾਤ ਦਾ 40% ਯੋਗਦਾਨ ਪਾਉਂਦੇ ਨੇ। ਇਹਦੇ ਨਾਲ ਹਜ਼ਾਰਾਂ ਨੌਕਰੀਆਂ ਖਤਰੇ 'ਚ ਪੈ ਸਕਦੀਆਂ ਨੇ। ਹੁਣ ਜ਼ਿਕਰ ਕਰਦੇ ਹਾਂ ਕਿ ਇਹਦਾ ਭਾਰਤ ਦੇ ਉੱਤੇ ਕੀ ਅਸਰ ਪਊਗਾ। ਯੂਰਪ ਦੀ ਜੇ ਗੱਲ ਕਰੀਏ, ਯਾਨੀ ਕਿ ਜਰਮਨੀ ਜਾਂ ਯੂਕੇ ਦੀ, ਤੇ ਆਸੀਆਨ ਦੇਸ਼ਾਂ ਦੀ, ਯਾਨੀ ਕਿ ਸਿੰਗਾਪੁਰ, ਮਲੇਸ਼ੀਆ ਵਰਗੇ ਦੇਸ਼ਾਂ ਦੀ, ਤਾਂ ਇਹਨਾਂ ਦੇਸ਼ਾਂ ਦੇ ਵਿੱਚ ਇੰਜੀਨੀਅਰਿੰਗ ਸਮਾਨ ਦੀ ਮੰਗ ਵੱਧ ਰਹੀ ਹੈ। ਭਾਰਤ ਇਹਨਾਂ ਬਾਜ਼ਾਰਾਂ 'ਚ ਆਪਣਾ ਹਿੱਸਾ ਵਧਾ ਸਕਦਾ ਹੈ। ਇੰਜੀਨੀਅਰਿੰਗ ਸਮਾਨ ਦੇ ਲਈ ਜੇ ਆਪਾਂ ਜ਼ਿਕਰ ਕਰੀਏ ਤਾਂ ਕੁਝ ਸਕੀਮਾਂ ਨੇ, ਉਹਨਾਂ ਸਕੀਮਾਂ ਦਾ ਵਿਸਤਾਰ ਕਰਕੇ ਉਤਪਾਦਨ ਲਾਗਤਾਂ ਨੂੰ ਘਟਾਇਆ ਜਾ ਸਕਦਾ ਹੈ ਤਾਂ ਜੋ ਕੰਪਨੀਆਂ ਅਮਰੀਕੀ ਬਾਜ਼ਾਰ 'ਚ ਮੁਕਾਬਲੇ ਵਾਲੀਆਂ ਰਹਿ ਸਕਣ। ਇਹਦੇ 'ਚ FLI ਦਾ ਵੀ ਜ਼ਿਕਰ ਹੋ ਰਿਹਾ।
ਇਲੈਕਟ੍ਰੋਨਿਕ ਜਿਹੜੇ ਉਪਕਰਨ ਨੇ, ਯਾਨੀ ਕਿ ਸਮਾਰਟਫੋਨ, ਇਹਨਾਂ ਤੇ ਵੀ ਕਾਫੀ ਅਸਰ ਪੈਂਦਾ ਹੈ। ਭਾਰਤ ਨੇ 2024 ਚ ਅਮਰੀਕਾ ਨੂੰ 14 ਬਿਲੀਅਨ ਡਾਲਰ, ਯਾਨੀ ਕਿ ਲਗਭਗ 1.23 ਲੱਖ ਕਰੋੜ ਰੁਪਏ ਦੇ ਜਿਹੜੇ ਇਲੈਕਟ੍ਰੋਨਿਕਸ ਸੀਗੇ, ਉਹ ਐਕਸਪੋਰਟ ਕੀਤੇ, ਉਹ ਭੇਜੇ। ਇਹਦੇ 'ਚ ਸਮਾਰਟਫੋਨ ਵੀ ਸੀ, ਆਈਫੋਨ ਸੀ, ਖਾਸ ਕਰਕੇ ਵੱਡੀ ਗਿਣਤੀ ਆਈਫੋਨਸ ਦੀ ਸੀਗੀ ਔਰ ਭਾਰਤ ਅਮਰੀਕਾ ਨੂੰ ਆਈਫੋਨ ਦਾ ਸਭ ਤੋਂ ਵੱਡਾ ਸਪਲਾਇਰ ਸੀਗਾ। ਅਮਰੀਕਾ 'ਚ ਜਿਹੜੇ ਆਈਫੋਨ ਜਾਂਦੇ ਸੀ, ਉਹ ਭਾਰਤ ਦੇ ਵਿੱਚ ਬਣਦੇ ਸੀ। ਹੁਣ ਡੋਨਾਲਡ ਟਰੰਪ ਦੇ ਦੁਆਰਾ ਅਪ੍ਰੈਲ 'ਚ ਪਹਿਲੀ ਵਾਰ ਟੈਰਿਫ ਦਾ ਐਲਾਨ ਕਰਨ ਤੋਂ ਪਹਿਲਾਂ ਇਲੈਕਟ੍ਰੋਨਿਕਸ ਦੇ ਉੱਤੇ ਜਿਹੜਾ ਟੈਰਿਫ ਸੀ, ਉਹ 0.41% ਸੀਗਾ ਔਰ ਹੁਣ ਇਸ ਵੇਲੇ ਇਲੈਕਟ੍ਰੋਨਿਕਸ ਨੂੰ ਛੋਟ ਦਿੱਤੀ ਗਈ ਹੈ ਜਦ ਤੱਕ ਧਾਰਾ 232 ਟੈਰਿਫ ਦਾ ਐਲਾਨ ਨਹੀਂ ਕੀਤਾ ਜਾਂਦਾ। ਐਪਲ, ਸੈਮਸੰਗ, ਇਸ ਤੋਂ ਇਲਾਵਾ ਅਮਰੀਕਾ ਨੂੰ ਸਮਾਰਟਫੋਨ ਦੇ ਨਿਰਯਾਤ ਤੇ ਕੋਈ ਅਸਰ ਨਹੀਂ ਪਊਗਾ। ਧਾਰਾ 232 1962 ਦੇ ਅਮਰੀਕੀ ਵਪਾਰ ਵਿਸਥਾਰ ਐਕਟ ਦਾ ਹਿੱਸਾ ਹੁੰਦੀ ਹੈ। ਇਹਦੇ ਵਿੱਚ ਰਾਸ਼ਟਰੀ ਸੁਰੱਖਿਆ ਦੇ ਆਧਾਰ ਤੇ ਆਯਾਤ ਤੇ ਟੈਰਿਫ ਲਗਾਉਣ ਦੀ ਆਗਿਆ ਦਿੱਤੀ ਜਾਂਦੀ ਹੁੰਦੀ ਹੈ। ਹੁਣ ਟੈਰਿਫ ਬਾਰੇ ਅੰਤਿਮ ਫੈਸਲਾ ਧਾਰਾ 232 ਦੀ ਸਮੀਖਿਆ ਕਰਨ ਤੋਂ ਬਾਅਦ ਲਿਆ ਜਾਊਗਾ। ਜੇ ਧਾਰਾ 232 ਟੈਰਿਫ ਦੇ ਐਲਾਨ ਤੋਂ ਬਾਅਦ 50% ਦਾ ਨਵਾਂ ਟੈਰਿਫ ਲਾਇਆ ਜਾਂਦਾ ਹੈ, ਤਾਂ ਭਾਰਤ ਤੋਂ ਅਮਰੀਕਾ ਨੂੰ ਨਿਰਯਾਤ ਕੀਤੇ ਜਾਣ ਵਾਲੇ ਇਲੈਕਟ੍ਰੋਨਿਕ ਸਮਾਨ ਮਹਿੰਗੇ ਹੋ ਜਾਣਗੇ, ਯਾਨੀ ਕਿ ਜਿਹੜੇ ਸਮਾਨ ਭਾਰਤ 'ਚ ਬਣਦੇ ਨੇ, ਮੋਬਾਈਲ ਫੋਨ ਤੇ ਅਮਰੀਕਾ 'ਚ ਵੇਚੇ ਜਾਂਦੇ ਨੇ, ਮਹਿੰਗੇ ਹੋਣਗੇ। ਕੰਪਨੀਆਂ ਅਮਰੀਕਾ ਨੂੰ ਭੇਜੀਆਂ ਜਾਣ ਵਾਲੀਆਂ ਇਲੈਕਟ੍ਰੋਨਿਕ ਚੀਜ਼ਾਂ ਨੂੰ ਕਿਸੇ ਹੋਰ ਦੇਸ਼ 'ਚ ਬਣਾਉਣ ਬਾਰੇ ਵਿਚਾਰ ਕਰ ਸਕਦੀ ਹੈ। ਇਹ ਤੋਂ ਇਲਾਵਾ ਸਮਾਰਟਫੋਨ ਤੇ ਸੈਮੀ ਕੰਡਕਟਰਾਂ ਲਈ ਟੈਰਿਫ ਤੋਂ ਛੋਟਾਂ ਨੂੰ ਬਰਕਰਾਰ ਰੱਖਣ ਲਈ ਭਾਰਤ ਅਮਰੀਕਾ ਨਾਲ ਗੱਲਬਾਤ ਵੀ ਕਰ ਸਕਦਾ ਹੈ। ਘਰੇਲੂ ਬਾਜ਼ਾਰ ਨੂੰ ਮਜ਼ਬੂਤ ਕਰਨ ਤੇ ਨਵੇਂ ਬ੍ਰਾਂਡ ਵਿਕਸਿਤ ਕਰਨ ਦੇ ਉੱਤੇ ਭਾਰਤ ਜ਼ੋਰ ਵੀ ਦੇ ਸਕਦਾ ਹੈ, ਜੇ ਇਸ ਤੋਂ ਬਚਣਾ ਹੈ ਤਾਂ। ਫਿਰ ਜ਼ਿਕਰ ਆਉਂਦਾ ਫਾਰਮਾ ਦਾ। 250% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਗਈ ਹੈ ਫਾਰਮਾ ਦੇ ਉੱਤੇ। ਪਹਿਲਾਂ ਦੀ ਸਥਿਤੀ ਦਾ ਜੇ ਮੈਂ ਜ਼ਿਕਰ ਕਰਾਂ ਤਾਂ 2024 ਚ ਅਮਰੀਕਾ ਨੂੰ 10.52 ਬਿਲੀਅਨ ਡਾਲਰ, ਯਾਨੀ ਕਿ ਲਗਭਗ 92,000 ਕਰੋੜ ਰੁਪਏ ਦੀਆਂ ਦਵਾਈਆਂ ਐਕਸਪੋਰਟ ਕੀਤੀਆਂ ਸੀ ਭਾਰਤ ਨੇ ਔਰ ਇਹ ਅਮਰੀਕੀ ਫਾਰਮਾ ਨਿਰਯਾਤ ਦਾ ਲਗਭਗ 40% ਹਿੱਸਾ ਬਣਦਾ ਹੈ। ਜੇ ਇਹਨੂੰ ਲਾਗੂ ਕੀਤਾ ਜਾਂਦਾ ਹੈ ਤਾਂ ਫਿਰ ਅਮਰੀਕਾ ਤੇ ਭਾਰਤ ਦੋਵੇਂ ਹੀ ਪ੍ਰਭਾਵਿਤ ਹੋਣਗੇ, ਕਿਉਂਕਿ ਦਵਾਈਆਂ ਤਾਂ ਅਮਰੀਕਾ 'ਚ ਭਾਰਤ ਤੋਂ ਜਾ ਰਹੀਆਂ ਨੇ। ਔਰ ਟੈਰਿਫ ਤੋਂ ਬਾਅਦ ਫਾਰਮਾ ਨੂੰ ਫਿਲਹਾਲ ਛੋਟ ਦਿੱਤੀ ਗਈ ਹੈ, ਪਰ ਟਰੰਪ ਨੇ 18 ਮਹੀਨਿਆਂ 'ਚ 150% ਤੇ ਬਾਅਦ 'ਚ 250% ਟੈਰਿਫ ਲਾਉਣ ਦੀ ਧਮਕੀ ਦਿੱਤੀ ਹੈ। $100 ਦੀ ਦਵਾਈ ਦੀ ਕੀਮਤ ਦੁੱਗਣੀ ਹੋ ਜੂਗੀ ਔਰ ਇਸ ਦੇ ਨਾਲ ਸਨ ਫਾਰਮਾ, ਡਾਕਟਰ ਰੈਡੀਜ਼, ਸਿਪਲਾ, ਲੂਪਿਨ ਵਰਗੀਆਂ ਜਿਹੜੀਆਂ ਵੱਡੀਆਂ ਭਾਰਤੀ ਕੰਪਨੀਆਂ ਨੇ, ਉਹਨਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਸਕਦਾ ਹੈ। ਹੁਣ ਇਸ ਸਥਿਤੀ ਦੇ ਵਿੱਚ ਭਾਰਤ ਕੀ ਕਰ ਸਕਦਾ ਹੈ? ਜੈਨਰਿਕ ਦਵਾਈਆਂ ਦੀਆਂ ਕੀਮਤਾਂ ਘੱਟ ਰੱਖਣ ਵਾਸਤੇ ਅਮਰੀਕਾ ਦੇ ਨਾਲ ਵਪਾਰਕ ਸਮਝੌਤੇ ਤੇ ਜ਼ੋਰ ਦਿੱਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਯੂਰਪ ਤੇ ਲਾਤੀਨੀ ਅਮਰੀਕਾ ਵਰਗੇ ਜਿਹੜੇ ਆਪਸ਼ਨਲ ਬਾਜ਼ਾਰ ਨੇ, ਉਹਨਾਂ ਦੇ ਵਿੱਚ ਨਿਰਯਾਤ ਵਧਾਇਆ ਜਾ ਸਕਦਾ ਹੈ। ਫਿਰ ਆਪਾਂ ਜ਼ਿਕਰ ਕਰਦੇ ਹਾਂ ਰਤਨ ਦਾ, ਹੀਰਿਆਂ ਦਾ, ਗਹਿਣਿਆਂ ਦਾ, ਜਵਾਹਰਾਤਾਂ ਦਾ।
ਟੈਰਿਫ ਤੋਂ ਪਹਿਲਾਂ ਜਿਹੜਾ ਨਿਰਯਾਤ ਸੀ ਉਹ ਦੁੱਗਣਾ ਸੀ, ਯਾਨੀ ਕਿ ਜਿੰਨਾ ਹੁਣ ਭੇਜਿਆ ਜਾਂਦਾ ਹੈ ਉਸ ਤੋਂ ਦੁੱਗਣਾ ਰਤਨ, ਗਹਿਣੇ, ਜਵਾਹਰਾਤ ਭੇਜੇ ਜਾਂਦੇ ਸੀ। 2024 ਚ ਅਮਰੀਕਾ ਨੂੰ 9.94 ਬਿਲੀਅਨ ਡਾਲਰ, ਜੇ ਮੈਂ ਭਾਰਤੀ ਰੁਪਈਆਂ 'ਚ ਜ਼ਿਕਰ ਕਰਾਂ ਤਾਂ ਲਗਭਗ 87,000 ਕਰੋੜ ਰੁਪਏ ਦੇ ਜਿਹੜੇ ਰਤਨ ਸੀ, ਗਹਿਣੇ ਸੀ, ਉਹ ਭਾਰਤ ਦੇ ਵੱਲੋਂ ਅਮਰੀਕਾ ਨੂੰ ਭੇਜੇ ਗਏ ਔਰ ਇਹ ਅਮਰੀਕੀ ਹੀਰਿਆਂ ਦੀ ਦਰਾਮਦ ਦਾ 44.5% ਹਿੱਸਾ ਸੀਗਾ, ਯਾਨੀ ਕਿ ਅਮਰੀਕਾ 'ਚ ਜਿਹੜੇ ਹੀਰੇ ਨੇ ਉੱਥੇ 44.5% ਹਿੱਸਾ ਤਾਂ ਭਾਰਤ ਤੋਂ ਗਿਆ। ਕੁਝ ਗਹਿਣਿਆਂ ਤੇ ਪਹਿਲਾਂ ਹੀ 25% ਤੱਕ ਟੈਰਿਫ ਲੱਗੇ ਹੋਏ ਸੀ। ਹੁਣ ਟੈਰਿਫ ਲੱਗਣ ਤੋਂ ਬਾਅਦ ਦੀ ਸਥਿਤੀ, ਜੇ ਨਵਾਂ ਟੈਰਿਫ 50% ਤੱਕ ਵੱਧ ਗਿਆ ਔਰ ਕੀਮਤਾਂ ਦੇ ਵਿੱਚ ਵਾਧੇ ਨਾਲ ਜਿਹੜਾ ਨਿਰਯਾਤ ਹੈ ਉਹ 15 ਤੋਂ 30% ਤੱਕ ਘਟਣ ਦੀ ਸੰਭਾਵਨਾ ਹੈ। ਅਮਰੀਕੀ ਖਰੀਦਦਾਰ ਸਸਤੇ ਆਪਸ਼ਨ ਵੱਲ ਮੁੜਨਗੇ ਜਿੱਥੋਂ ਉਹਨਾਂ ਨੂੰ ਇਹ ਗਹਿਣੇ ਸਸਤੇ ਮਿਲਣਗੇ। ਜ਼ਾਹਰ ਜਿਹੀ ਗੱਲ ਹੈ, ਅਮਰੀਕੀ ਖਰੀਦਦਾਰ ਉਧਰ ਵੱਲ ਨੂੰ ਭੱਜਣਗੇ, ਜਿਹਦੇ ਨਾਲ ਜਿਹੜੇ ਭਾਰਤੀ ਕਾਰੀਗਰ ਨੇ ਉਹਨਾਂ ਦੀਆਂ ਨੌਕਰੀਆਂ ਨੂੰ ਵੀ ਖਤਰਾ ਪੈ ਸਕਦਾ ਹੈ, ਕਿਉਂਕਿ ਜੇ ਕੋਈ ਭਾਰਤੀ ਗਹਿਣੇ ਖਰੀਦੇਗਾ ਹੀ ਨਹੀਂ ਤਾਂ ਫਿਰ ਕਾਰੀਗਰਾਂ ਦੀ ਲੋੜ ਵੀ ਨਹੀਂ। ਔਰ ਦੂਜੇ ਪਾਸੇ ਭਾਰਤੀ ਕੰਪਨੀਆਂ ਜਿਹੜੀਆਂ ਨੇ ਉਹ ਦੁਬਈ ਤੇ ਮੈਕਸੀਕੋ ਵਰਗੇ ਦੇਸ਼ਾਂ ਨੂੰ ਨਿਰਮਾਣ ਸਹੂਲਤਾਂ ਸਥਾਪਿਤ ਕਰਨ ਬਾਰੇ ਵਿਚਾਰ ਕਰ ਸਕਦੀਆਂ ਨੇ। ਇੱਥੇ ਟੈਰਿਫ ਵੀ ਘੱਟ ਹੁੰਦੇ ਨੇ। ਦੁਬਈ ਦੇ ਵਿੱਚ ਡਿਊਟੀ ਸਿਰਫ 10% ਹੈ ਤੇ ਮੈਕਸੀਕੋ 'ਚ 25% ਹੈ। ਭਾਰਤ ਨੂੰ ਹੁਣ 50% ਅਦਾ ਕਰਨਾ ਪਊਗਾ ਜੇ ਅਮਰੀਕਾ ਨਾਲ ਵਪਾਰ ਕਰਨਾ ਹੈ। ਸੋ ਇੱਥੇ ਸੋਚ ਵਿਚਾਰ ਕਰਨ ਦੀ ਲੋੜ ਹੈ। ਭਾਰਤ ਅਮਰੀਕਾ ਦੁਵੱਲੇ ਵਪਾਰ ਸਮਝੌਤੇ ਨੂੰ ਛੇਤੀ ਪੂਰਾ ਕਰਨ ਤੇ ਜ਼ੋਰ ਦੇ ਸਕਦੇ ਨੇ ਤਾਂ ਕਿ ਨੁਕਸਾਨ ਨਾ ਹੋਵੇ। ਯੂਰਪੀ ਬਾਜ਼ਾਰਾਂ 'ਚ ਆਪਣੇ ਹੀਰਿਆਂ ਦੀ ਬਰਾਮਦ ਹੈ ਜਿਹੜੀ, ਉਹਦੇ 'ਚ ਵੀ ਵਾਧਾ ਕੀਤਾ ਜਾ ਸਕਦਾ ਹੈ। ਫਿਰ ਇਹਦੇ ਨਾਲ ਪ੍ਰਭਾਵਿਤ ਟੈਕਸਟਾਈਲ ਵੀ ਹੋਊਗਾ, ਯਾਨੀ ਕਿ ਕੱਪੜਿਆਂ ਦੀ ਮੰਗ ਹੈ ਜਿਹੜੀ ਉਹਦੇ ਉੱਤੇ ਬ੍ਰੇਕ ਲੱਗੂਗੀ। 2024 ਦਾ ਜੇ ਜ਼ਿਕਰ ਕਰਾਂ ਤਾਂ 2024 ਚ ਅਮਰੀਕਾ ਨੂੰ 10 ਬਿਲੀਅਨ ਡਾਲਰ, ਯਾਨੀ ਕਿ ਲਗਭਗ 87,000 ਕਰੋੜ ਰੁਪਏ ਦੇ ਕੱਪੜੇ ਭਾਰਤ ਨੇ ਭੇਜੇ ਸੀਗੇ ਔਰ ਇਸ ਦੇ ਵਿੱਚ ਰੈਡੀਮੇਡ ਕੱਪੜੇ ਵੀ ਸੀ, ਸੂਤੀ ਧਾਗਾ ਵੀ ਸੀ, ਕਾਰਪੇਟ ਵੀ ਸੀਗੇ, ਗਲੀਚੇ ਉਹ ਵੀ ਸੀਗੇ। ਸੋ ਇਸ ਸਾਲ ਦੀ ਜਿਹੜੀ ਪਹਿਲੀ ਤਿਮਾਹੀ ਹੈ ਉਹਦੇ 'ਚ ਭਾਰਤ ਦਾ ਕੁੱਲ ਨਿਰਯਾਤ 10% ਸੀ, ਉਹ ਤੋਂ ਵੱਧ ਕੇ 4 ਬਿਲੀਅਨ ਡਾਲਰ ਹੋ ਗਿਆ। ਇਹਦੇ 'ਚ ਅਮਰੀਕਾ ਨੂੰ ਨਿਰਯਾਤ ਜਿਹੜਾ ਕੀਤਾ ਗਿਆ ਉਹ 14% ਵਧਿਆ ਸੀ, ਯਾਨੀ ਕਿ ਜਿਹੜਾ ਟੈਕਸਟਾਈਲ ਕੱਪੜਾ ਅਮਰੀਕਾ ਨੂੰ ਗਿਆ ਉਹਦੇ ਵਿੱਚ ਵਪਾਰ 'ਚ ਵਾਧਾ ਹੀ ਹੋਇਆ, ਘਟਿਆ ਨਹੀਂ ਸੀ। ਪਰ ਹੁਣ ਜੇ ਟੈਰਿਫਾਂ ਤੋਂ ਬਾਅਦ ਦਾ ਜ਼ਿਕਰ ਕਰੀਏ ਤਾਂ ਨਵੇਂ ਟੈਰਿਫ ਭਾਰਤੀ ਕੱਪੜਿਆਂ ਦੀ ਕੀਮਤ 'ਚ 50% ਵਾਧਾ ਕਰ ਸਕਦੇ ਨੇ। ਕੱਪੜਿਆਂ ਦੀ ਮੰਗ ਦੇ ਵਿੱਚ 20 ਤੋਂ 25% ਦੀ ਕਮੀ ਸੰਭਾਵਿਤ ਹੈ ਕਿ ਆਊਗੀ। ਅਮਰੀਕਾ ਨੂੰ ਭਾਰਤ ਦੇ ਕੱਪੜਾ ਨਿਰਯਾਤ ਦਾ ਹਿੱਸਾ ਜਿਹੜਾ ਹੈ ਪਿਛਲੇ ਸਾਲ 33% ਤੋਂ ਘਟ ਕੇ ਇਸ ਸਾਲ 20 ਤੋਂ 25% ਰਹਿ ਜਾਊਗਾ, ਤਾਂ ਆਬਵੀਅਸਲੀ ਜ਼ਾਹਰ ਜਿਹੀ ਗੱਲ ਹੈ ਨੁਕਸਾਨ ਤਾਂ ਹੋਊਗਾ। ਫਿਰ ਭਾਰਤ ਇੱਥੇ ਹੁਣ ਕਰ ਕੀ ਸਕਦਾ ਹੈ? ਹੁਣ ਭਾਰਤੀ ਟੈਕਸਟਾਈਲ ਕੰਪਨੀਆਂ ਨੇ ਜਿਹੜੀਆਂ ਉਹ ਯੂਰੋਪੀਅਨ ਯੂਨੀਅਨ ਨੂੰ ਜਾਂ ਫਿਰ ਯੂਨਾਈਟਿਡ ਕਿੰਗਡਮ ਨੂੰ ਤੇ ਸੰਯੁਕਤ ਅਰਬ ਅਮੀਰਾਤ ਵਰਗੇ ਹੋਰ ਵੱਡੇ ਨਿਰਯਾਤ ਬਾਜ਼ਾਰ ਨੇ ਜਿਹੜੇ ਉੱਥੇ ਆਪਣਾ ਕੱਪੜਾ ਭੇਜ ਸਕਦੀਆਂ ਨੇ। ਉੱਥੇ ਫੋਕਸ ਕਰਨਾ ਚਾਹੀਦਾ ਹੈ ਜਿੱਥੇ ਭਾਰਤ ਦੇ ਕੁੱਲ ਨਿਰਯਾਤ ਦਾ 45% ਹਿੱਸਾ ਬਣਦਾ ਹੈ। ਔਰ ਭਾਰਤ ਦੇ ਕੱਪੜਾ ਉਦਯੋਗ ਨੇ ਸਰਕਾਰ ਨੂੰ ਕੱਚੇ ਕਪਾਹ ਜਿਹੜੇ ਨੇ ਉਹਦੇ ਤੇ 11% ਆਯਾਤ ਡਿਊਟੀ ਹਟਾਉਣ ਦਾ ਵੀ ਸੁਝਾਅ ਦਿੱਤਾ ਹੈ ਕਿ ਜੇ ਤੁਸੀਂ ਕੱਚੇ ਕਪਾਹ ਦੇ ਉੱਤੇ ਤੁਸੀਂ ਆਯਾਤ ਡਿਊਟੀ ਘਟਾ ਦਿਓ ਤਾਂ ਵੀ ਫਿਰ ਕਾਫੀ ਕੁਝ ਬਚ ਸਕਦਾ ਹੈ। ਔਰ ਇਹ ਕਦਮ ਅਮਰੀਕਾ ਦੇ ਨਾਲ ਫਿਰ ਤੋਂ ਗੱਲਬਾਤ ਕਰਕੇ ਹੀ ਸੌਰਟ ਆਊਟ ਕੀਤਾ ਜਾ ਸਕਦਾ ਹੈ। ਹਰ ਮਸਲੇ ਦਾ ਹੱਲ ਗੱਲਬਾਤ ਜ਼ਰੂਰ ਹੈ। ਫਿਰ ਜ਼ਿਕਰ ਆਉਂਦਾ ਸੀ ਫੂਡ ਦਾ।
ਦੇਖੋ, ਸੀ ਫੂਡ ਵੱਡੀ ਗਿਣਤੀ ਦੇ ਵਿੱਚ ਆਉਂਦਾ ਵੀ ਹੈ, ਜਾਂਦਾ ਵੀ ਹੈ। 24, ਮਾਫ ਕਰਨਾ, 24,000 ਕਰੋੜ ਰੁਪਏ ਦਾ ਜਿਹੜਾ ਕਾਰੋਬਾਰ ਖੇਤਰ ਹੈ, ਉਹ ਸਮੁੰਦਰੀ ਭੋਜਨ ਦੇ ਉੱਤੇ ਨਿਰਭਰ ਕਰਦਾ ਹੈ ਔਰ ਭਾਰਤ ਇਸ ਵੇਲੇ ਅਮਰੀਕਾ ਨੂੰ ਸਾਲਾਨਾ 60,000 ਕਰੋੜ ਰੁਪਏ ਦੇ ਜਿਹੜੇ ਸਮੁੰਦਰੀ ਭੋਜਨ ਹੈ, ਉਹ ਐਕਸਪੋਰਟ ਕਰਦਾ ਹੈ। ਯਾਨੀ ਕਿ ਭਾਰਤ ਤੋਂ ਅਮਰੀਕਾ 60,000 ਕਰੋੜ ਰੁਪਏ ਦੇ ਸੀ ਫੂਡ ਜਾਂਦੇ ਨੇ ਔਰ ਅਮਰੀਕਾ ਨੂੰ ਸਮੁੰਦਰੀ ਭੋਜਨ ਨਿਰਯਾਤ ਦਾ ਹਿੱਸਾ ਭਾਰਤ ਦੇ ਕੁੱਲ ਸਮੁੰਦਰੀ ਭੋਜਨ ਨਿਰਯਾਤ ਦਾ 40% ਹੈ, ਯਾਨੀ ਕਿ 40% ਅਸੀਂ ਉੱਧਰ ਭੇਜਦੇ ਹਾਂ ਔਰ ਇਹ ਖੇਤਰ ਲਗਭਗ 2 ਕਰੋੜ ਭਾਰਤੀਆਂ ਨੂੰ ਰੁਜ਼ਗਾਰ ਦਿੰਦਾ ਹੈ। ਹੁਣ ਜੇ ਇਹ ਚੀਜ਼, ਇਹ ਖੇਤਰ ਪ੍ਰਭਾਵਿਤ ਹੁੰਦਾ ਹੈ ਤਾਂ 2 ਕਰੋੜ ਭਾਰਤੀਆਂ ਦੇ ਵਿੱਚੋਂ ਕਿੰਨਿਆਂ ਦੀ ਨੌਕਰੀ ਜਾਊਗੀ? ਹੁਣ ਹਾਲਾਤ ਕੀ ਨੇ ਕਿ 50% ਡਿਊਟੀ 24,000 ਕਰੋੜ ਰੁਪਏ ਦੇ ਕਾਰੋਬਾਰ ਨੂੰ ਖਤਰੇ 'ਚ ਪਾ ਸਕਦੀ ਹੈ। ਭਾਰਤ ਦੇ ਮੁਕਾਬਲੇਬਾਜ਼ ਨੇ ਜਿਹੜੇ, ਜਿਵੇਂ ਕਿ ਐਕਵਾਡੋਰ, ਇੰਡੋਨੇਸ਼ੀਆ, ਵੀਅਤਨਾਮ ਵਰਗੀਆਂ ਕੰਟਰੀਆਂ ਜਿੱਥੇ ਟੈਰਿਫ ਘੱਟ ਨੇ, ਘੱਟ ਅਦਾ ਕਰਦੇ ਨੇ, ਉਹ ਇਸ ਮੁਕਾਬਲੇ 'ਚ ਵੜਨਗੀਆਂ ਔਰ ਜਿਵੇਂ ਜਿਵੇਂ ਭਾਰਤੀ ਸਮੁੰਦਰੀ ਭੋਜਨ ਮਹਿੰਗਾ ਹੋਵੇਗਾ ਤਾਂ ਫਿਰ ਜ਼ਾਹਿਰ ਜਿਹੀ ਗੱਲ ਹੈ, ਅਮਰੀਕੀ ਲੋਕ ਫਿਰ ਤੋਂ ਉਸੇ ਹੀ ਉਤਪਾਦ ਨੂੰ ਖਰੀਦਣਗੀਆਂ ਜਿਹੜੇ ਸਸਤੇ ਵਿਕਦੇ ਨੇ ਉੱਥੇ ਔਰ ਭਾਰਤੀ ਜਿਹੜੀਆਂ ਕੰਪਨੀਆਂ ਨੇ, ਉਹਨਾਂ ਦਾ ਬਾਜ਼ਾਰ ਦੇ ਵਿੱਚ ਹਿੱਸਾ ਵੀ ਘਟੂਗਾ ਕਿਉਂਕਿ ਉਹਨਾਂ ਨੂੰ ਘਾਟਾ ਪਊਗਾ। ਇਸ ਤੋਂ ਬਾਅਦ ਹੁਣ ਭਾਰਤ ਕਰ ਕੀ ਸਕਦਾ ਹੈ? ਭਾਰਤ ਨੂੰ ਚੀਨ ਤੇ ਯੂਰਪੀ ਦੇਸ਼ਾਂ 'ਚ ਆਪਣਾ ਜਿਹੜਾ ਸਮੁੰਦਰੀ ਭੋਜਨ ਹੈ, ਉਹ ਭੇਜਣਾ ਸ਼ੁਰੂ ਕਰਨਾ ਚਾਹੀਦਾ ਹੈ, ਵਧਾਉਣਾ ਚਾਹੀਦਾ ਦਾਇਰਾ ਕਿ ਅਮਰੀਕਾ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਵੀ ਆਪਣਾ ਸੀ ਫੂਡ ਭੇਜਿਆ ਜਾਵੇ। ਹੁਣ ਅਸੀਂ ਜ਼ਿਕਰ ਕਰਦੇ ਹਾਂ ਕਿ ਆਮ ਆਦਮੀ ਦੇ ਉੱਤੇ ਇਸ ਦਾ ਕੀ ਪ੍ਰਭਾਵ ਪਊਗਾ ਜਾਂ ਰਾਜਨੀਤਿਕ ਤੌਰ ਤੇ ਕੀ ਅਸਰ ਪਊਗਾ। ਨੌਕਰੀਆਂ ਗਵਾਉਣ ਦਾ ਖਤਰਾ ਸਭ ਤੋਂ ਵੱਡਾ ਹੈ। ਜੇ ਜ਼ਿਕਰ ਕਰੀਏ ਆਪਾਂ ਤਾਂ ਰਿਪੋਰਟ ਕਹਿੰਦੀ ਹੈ ਕਿ ਭਾਰਤ ਆਪਣੇ ਜ਼ਿਆਦਾਤਰ ਉਤਪਾਦ ਅਮਰੀਕਾ ਨੂੰ ਨਿਰਯਾਤ ਕਰਦਾ ਹੈ, ਗਹਿਣੇ, ਕੱਪੜੇ, ਮਸ਼ੀਨਰੀ, ਬਾਕੀ ਹੋਰ ਰਸਾਇਣ ਵਰਗੀਆਂ ਚੀਜ਼ਾਂ। ਤੇ ਜੇ ਟੈਰਿਫ ਲਾਗੂ ਹੁੰਦੇ ਨੇ, ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ, ਆਰਡਰ ਘਟ ਜੂਗਾ। ਜਦੋਂ ਆਰਡਰ ਘਟੂਗਾ ਤਾਂ ਕੰਪਨੀਆਂ ਨੂੰ ਨੁਕਸਾਨ ਪਊਗਾ। ਕੰਪਨੀਆਂ ਆਪਣਾ ਨੁਕਸਾਨ ਕਿਵੇਂ ਝੱਲਣਗੀਆਂ? ਕੰਪਨੀਆਂ ਨੂੰ ਆਪਣਾ ਉਤਪਾਦਨ ਘਟਾਉਣਾ ਪਊਗਾ। ਇਹਦੇ ਨਾਲ ਕੰਪਨੀਆਂ ਨੂੰ ਛਾਂਟੀ ਕਰਨੀ ਪਊਗੀ। ਜ਼ਿਆਦਾ ਮਜ਼ਦੂਰ ਰੱਖਣ ਦੀ ਕੰਪਨੀ ਨੂੰ ਲੋੜ ਨਹੀਂ ਹੈ। ਇਸ ਦਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਜਿਹੜੇ ਜਿਹੜੇ ਖੇਤਰ ਪ੍ਰਭਾਵਿਤ ਹੋਣਗੇ, ਉੱਥੇ ਜੇ ਕੰਮ ਘਟਦਾ ਹੈ ਤਾਂ ਫਿਰ ਕਾਮੇ ਵੀ ਘਟਾਏ ਜਾਣਗੇ, ਯਾਨੀ ਕਿ ਲੋਕਾਂ ਦੀਆਂ ਨੌਕਰੀਆਂ ਨੂੰ ਖਤਰਾ ਹੈ, ਬਿਲਕੁਲ ਹੈ, ਪਰ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਕਿ ਕਿੰਨੇ ਕੁ ਲੋਕ ਕਿੰਨੇ ਕੁ ਖੇਤਰਾਂ 'ਚ ਆਪਣੀਆਂ ਨੌਕਰੀਆਂ ਗਵਾ ਸਕਦੇ ਨੇ। ਫਿਰ ਹੁਣ ਇਹਨਾਂ ਟੈਰਿਫਾਂ ਦਾ ਭਾਰਤ ਦੇ ਉੱਤੇ ਆਰਥਿਕ ਪ੍ਰਭਾਵ ਕੀ ਪਊਗਾ? ਸਰਕਾਰ ਦੀ ਜਿਹੜੀ ਕਮਾਈ ਹੈ ਉਹ ਤੇ ਜੀਡੀਪੀ ਘਟੂਗੀ। 50% ਟੈਰਿਫ ਕਰਕੇ ਅਮਰੀਕਾ ਨੂੰ ਨਿਰਯਾਤ ਘਟੂਗਾ। ਇਹਦੇ ਨਾਲ ਸਰਕਾਰ ਦੀ ਜਿਹੜੀ ਨਿਰਯਾਤ ਤੋਂ ਕਮਾਈ ਹੁੰਦੀ ਹੈ, ਯਾਨੀ ਕਿ ਐਕਸਪੋਰਟ ਕਰਕੇ ਕਿਸੇ ਹੋਰ ਦੇਸ਼ 'ਚ ਮਾਲ ਭੇਜ ਕੇ ਜਿਹੜੀ ਕਮਾਈ ਹੁੰਦੀ ਹੈ, ਉਹ ਜ਼ਾਹਰ ਜਿਹੀ ਗੱਲ ਹੈ ਘਟੂਗੀ। ਮਾਹਰਾਂ ਦਾ ਇਹ ਵੀ ਅਨੁਮਾਨ ਹੈ ਕਿ ਭਾਰਤ ਦੀ ਜੀਡੀਪੀ ਵਿਕਾਸ ਦਰ 0.2% ਤੋਂ ਲੈ ਕੇ 0.6% ਤੱਕ ਘਟ ਸਕਦੀ ਹੈ। ਇਹ ਤੋਂ ਇਲਾਵਾ ਸਰਕਾਰ ਨੂੰ ਆਪਣੀ ਵਪਾਰ ਨੀਤੀ ਵੀ ਬਦਲਣੀ ਪੈ ਸਕਦੀ ਹੈ, ਇਕਨੋਮਿਕ ਪਾਲਿਸੀ ਹੈ ਜਿਹੜੀ India ਦੀ, ਉਹ ਵੀ ਬਦਲਣੀ ਪੈ ਸਕਦੀ ਹੈ। ਫਿਰ ਅੰਤਰਰਾਸ਼ਟਰੀ ਵਪਾਰ ਦੇ ਉੱਤੇ ਪ੍ਰਭਾਵ ਪਊਗਾ। 50 ਦੇਸ਼ਾਂ ਵਾਸਤੇ ਨਵੀਂ ਨਿਰਯਾਤ ਨੀਤੀ ਲੱਭਣੀ ਪਊਗੀ, ਯਾਨੀ ਕਿ ਅਮਰੀਕਾ ਤੋਂ ਜਿਹੜਾ ਨੁਕਸਾਨ ਹੋਊਗਾ ਉਹ 50 ਦੇਸ਼ਾਂ ਦੇ ਨਾਲ ਪੂਰਾ ਕਰਨਾ ਪਊਗਾ India ਨੂੰ, ਇਹ ਰਿਪੋਰਟ ਕਹਿ ਰਹੀ ਹੈ। ਸੋ ਅਮਰੀਕਾ ਤੇ ਨਿਰਭਰਤਾ ਘਟਾਉਣ ਵਾਸਤੇ ਸਰਕਾਰ ਨੂੰ ਯੂਰਪ, ਰਸ਼ੀਆ, ਬਾਕੀ ਹੋਰ ਜਿਹੜੇ ਦੇਸ਼ ਨੇ, ਉਹਨਾਂ ਦੇ ਨਾਲ ਵਪਾਰ ਲਾਜ਼ਮੀ ਤੌਰ ਤੇ ਵਧਾਉਣਾ ਪਊਗਾ। ਇਹ ਕੌਣ ਕਹਿੰਦਾ ਹੈ? ਇਹ ਰਾਈਟਰਸ ਦੀ ਰਿਪੋਰਟ ਕਹਿ ਰਹੀ ਹੈ।
ਕਿ ਟਰੰਪ ਦੁਆਰਾ ਟੈਰਿਫ ਲਗਾਉਣ ਤੋਂ ਬਾਅਦ ਭਾਰਤ ਦੇ ਵਣਜ ਮੰਤਰਾਲੇ ਨੇ ਲਗਭਗ 50 ਦੇਸ਼ਾਂ ਦੇ ਨਾਲ ਇੱਕ ਨਵੀਂ ਨਿਰਯਾਤ ਰਣਨੀਤੀ ਤਿਆਰ ਕਰ ਲਈ ਹੈ ਔਰ ਇਹਦੇ ਤਹਿਤ ਭਾਰਤ ਹੁਣ ਚੀਨ, ਮੱਧ ਪੂਰਬ ਤੇ ਅਫਰੀਕਾ ਦੇ ਬਾਜ਼ਾਰਾਂ ਦੇ ਉੱਤੇ ਫੋਕਸ ਕਰ ਰਿਹਾ। ਮੁਕਤ ਵਪਾਰ ਸਮਝੌਤਿਆਂ ਵਾਸਤੇ ਯਤਨ ਕਰਨੇ ਪੈ ਸਕਦੇ ਨੇ। ਭਾਰਤ ਪਹਿਲਾਂ ਹੀ ਆਈਸਲੈਂਡ ਜਾਂ ਫਿਰ ਲਿਚਟਨਸਟਾਈਨ ਦਾ ਜ਼ਿਕਰ ਮੈਂ ਕਰਾਂ, ਨਾਰਵੇ ਦਾ ਕਰਾਂ, ਸਵਿਟਜ਼ਰਲੈਂਡ ਦਾ ਕਰਾਂ, ਤਾਂ ਇਹਨਾਂ ਦੇ ਨਾਲ ਵਪਾਰਕ ਸਮਝੌਤੇ ਕਰ ਚੁੱਕਿਆ ਹੈ ਔਰ 1 ਅਕਤੂਬਰ ਤੋਂ ਲਾਗੂ ਵੀ ਹੋ ਰਹੇ ਨੇ ਵਪਾਰਕ ਸਮਝੌਤੇ। ਬ੍ਰਿਟੇਨ ਦੇ ਨਾਲ ਸਮਝੌਤਾ ਅਗਲੇ ਸਾਲ ਅਪ੍ਰੈਲ ਤੋਂ ਲਾਗੂ ਹੋ ਸਕਦਾ ਹੈ। Oman, Chile, Peru, Australia, New Zealand ਤੇ ਯੂਰਪੀਅਨ ਯੂਨੀਅਨ ਦੇ ਨਾਲ ਹਜੇ ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਦੇ ਨਾਲ ਸਮਝੌਤੇ ਕਦੋਂ ਕਰਨੇ ਨੇ ਔਰ ਕਦੋਂ ਲਾਗੂ ਕਰਨੇ ਨੇ। ਫਿਰ ਉਦਯੋਗ ਦਾ ਜੇ ਮੈਂ ਜ਼ਿਕਰ ਕਰਾਂ ਤਾਂ ਉਦਯੋਗ ਦੇ ਉੱਤੇ ਜਿਹੜੇ ਆਧਾਰਿਤ ਬਾਜ਼ਾਰ ਨੇ, ਉਹਨਾਂ ਦੀ ਭਾਲ ਕਰਨੀ ਚਾਹੀਦੀ ਹੈ। ਰਿਪੋਰਟ ਇਹ ਵੀ ਕਹਿ ਰਹੀ ਹੈ ਕਿ ਭਾਰਤ ਸਮੁੰਦਰੀ ਭੋਜਨ ਲਈ ਰੂਸ, UK, European union, Norway, Switzerland, ਦੱਖਣੀ ਕੋਰੀਆ ਦੇ ਉੱਤੇ ਫੋਕਸ ਕਰ ਸਕਦਾ ਹੈ। ਹੀਰਿਆਂ ਵਾਸਤੇ, ਗਹਿਣਿਆਂ ਵਾਸਤੇ ਵੀਅਤਨਾਮ, ਥਾਈਲੈਂਡ, ਮਲੇਸ਼ੀਆ, ਅਫਰੀਕਾ ਵਰਗੇ ਬਾਜ਼ਾਰਾਂ ਵੱਲ ਮੋੜਾ ਪਾਇਆ ਜਾ ਸਕਦਾ ਹੈ। ਸੋ ਕੁੱਲ ਮਿਲਾ ਕੇ ਜੋ ਤਾਤਪਰਿਆ ਨਿਕਲ ਰਿਹਾ, ਕਨਕਲੂਜਨ ਜੇ ਮੈਂ ਕੱਢਾਂ, ਇਨ ਸ਼ਾਰਟ ਕਹਾਂ ਕਿ ਜੇ ਅਮਰੀਕਾ ਨੇ ਟੈਰਿਫ ਲਗਾ ਦਿੱਤੇ ਨੇ 50%, ਤਾਂ ਉਹਨਾਂ ਟੈਰਿਫਾਂ ਦਾ ਜੇ ਭਾਰਤ ਨੂੰ ਨੁਕਸਾਨ ਹੈ ਤਾਂ ਭਾਰਤ ਦੇ ਕੋਲ ਉਹਨਾਂ ਚੀਜ਼ਾਂ ਵਾਸਤੇ ਹੱਲ ਵੀ ਹੈਗੇ ਨੇ। ਹੁਣ ਇਹ ਨਿਰਭਰ ਕਰਦਾ ਹੈ ਕਿ ਸਰਕਾਰ ਕਿਸ ਤਰੀਕੇ ਨਾਲ ਕੰਮ ਕਰਦੀ ਹੈ, ਅਮਰੀਕਾ ਨਾਲ ਗੱਲਬਾਤ ਹੁੰਦੀ ਹੈ ਕਿ ਨਹੀਂ, ਰਾਹਤ ਮਿਲਦੀ ਹੈ ਕਿ ਨਹੀਂ, ਜਾਂ ਫਿਰ ਦੂਜੇ ਦੇਸ਼ਾਂ ਵੱਲ ਕਦਮ ਵਧਾਇਆ ਜਾਵੇਗਾ। ਤੁਹਾਨੂੰ ਸਾਡੀ ਰਿਪੋਰਟ ਕਿਵੇਂ ਲੱਗੀ, ਜ਼ਰੂਰ ਦੱਸਿਓ। ਮੈਨੂੰ ਦਿਓ ਇਜਾਜ਼ਤ, ਧੰਨਵਾਦ।